ਸਤਿਕਾਰਯੋਗ ਸਾਥੀਓ, ਮੇਰਾ ਨਾਮ ਕਾਮਰੇਡ ਧਰਮਪਾਲ ਸੁਨਾਮ ਆ। ਅਸੀਂ ਅੱਜ ਸ਼ਹੀਦ ਊਧਮ ਸਿੰਘ ਯੋਧੇ ਦੀ ਧਰਤੀ ਹੈ, ਸਰਕਾਰੀ ਹਸਪਤਾਲ 'ਚ ਖੜ੍ਹੇ ਹਾਂ ਤੇ ਠੇਕੇਦਾਰਾਂ ਨੇ ਦਾਰੂ ਦੇ ਸੰਬੰਧ ਦੇ ਵਿੱਚ ਆ ਕੇ ਗੁਰਮੀਤ ਸਿੰਘ ਨਾਲ ਕੁੱਟਮਾਰ ਕਰੀ। ਉੱਥੋਂ ਦੇ ਕਰਿੰਦਿਆਂ ਨੇ ਫੋਨ ਕਰਕੇ ਬੁਲਾਏ। ਉਹ ਕੁਛ ਉਹਨਾਂ ਦੀ ਦਾਰੂ ਪਿੱਛੇ, ਲੈਣ ਦੇਣ ਪਿੱਛੇ ਕੋਈ ਤਕਰਾਰਬਾਜ਼ੀ ਹੋਈ। ਮੈਂ ਵੀ ਉੱਥੇ ਮੌਕੇ ਤੇ ਮੌਜੂਦ ਸੀ, ਮੈਂ ਖੜਿਆ ਸੀ ਉੱਥੇ, ਮੇਰੇ ਨਾਲ ਵੀ ਇਹਨਾਂ ਨੇ ਹੱਥੋਂ ਪਾਈ ਕਰੀ। ਉਹ ਕਿਰਚ ਅਸਲ ਦੇ ਵਿੱਚ ਮੇਰੇ ਮਾਰਦੇ ਤੇ ਉਹ ਲੱਗੀ ਮੁੰਡੇ ਦੇ। ਉਹ ਹੁਣ ਹਸਪਤਾਲ ਦੇ ਵਿੱਚ ਦਾਖਲ ਹੈ। ਉਹਨਾਂ ਦਾ ਪਰਿਵਾਰ ਸਾਰੇ ਵਿਹੜੇ ਦੇ ਮੇਰੇ ਨਾਲ ਖੜ੍ਹੇ ਨੇ। ਅਸੀਂ ਸਾਰੇ ਬੇਨਤੀ ਕਰਦੇ ਹਾਂ ਵੀ ਕੱਲ੍ਹ ਨੂੰ ਜੇ ਐਸਪੀ ਐਕਟ ਦੇ ਨਾ ਪਰਚੇ ਠੇਕੇਦਾਰਾਂ ਤੇ ਹੋਏ, ਨਾ ਉਹਨਾਂ ਦਾ ਇੱਥੋਂ ਥੋਕ ਚੱਕਿਆ ਗਿਆ। ਸਾਡੇ ਉੱਥੇ ਭੈਣ ਭਾਈ ਰਹਿੰਦੇ ਨੇ, ਮੰਨ ਲਓ ਧੀਆਂ ਭੈਣਾਂ ਦਾ ਆਉਣਾ ਜਾਣਾ, ਨੇੜੇ ਸਬਜ਼ੀ ਮੰਡੀ ਹੈ, ਕੋਈ ਸਬਜ਼ੀ ਭਾਜੀ ਲੈਣੇ ਨੇ। ਇਹਨਾਂ ਦਾ ਰੋਜ਼ ਦਾ ਕੰਮ ਆ, ਉੱਥੇ ਮੇਲੇ ਵਾਂਗੂ ਮੇਲਾ ਲੱਗਿਆ ਰਹਿੰਦਾ। ਇਹ ਜਿਹੜਾ ਥੋਕ ਆ, ਇਹ ਬਾਹਰ ਜਾਣਾ ਚਾਹੀਦਾ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਠੇਕੇਦਾਰਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇੰਨੀ ਕਹਿੰਦਾ ਹੋਇਆ ਮੈਂ ਤੁਹਾਨੂੰ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਾਉਂਗਾ। ਇਹ ਗੁਰਮੀਤ ਸਿੰਘ ਆ, ਇਹ ਉਹਦੇ ਘਰ ਵਾਲੀ ਹੈ, ਜਿਹਦੇ ਮੁੰਡੇ ਦੇ ਪੰਜ ਟਾਂਕੇ ਲੱਗੇ ਨੇ, ਉਹ ਦਾਖਲ ਹੈ ਹਸਪਤਾਲ ਦੇ। ਹਾਂਜੀ।
ਠੀਕ ਹੈ ਜੀ, ਸੱਟ ਲੱਗੀ ਜੀ, ਇਹ ਥੋਕ ਪਰਾਂ ਜਾਣਾ ਚਾਹੀਦਾ ਜੀ, ਇਹਨਾਂ ਨੂੰ ਪਰਚੇ ਪੈਣੇ ਚਾਹੀਦੇ ਨੇ। ਕਿਰਚ ਮਾਰੀ ਜੀ, ਗੁੰਡਾਗਰਦੀ ਕਰਦੇ ਨੇ, ਸਾਡਾ ਆਉਣਾ ਜਾਣਾ ਜੀ, ਰੋਜ਼ ਦੀ ਗੁੰਡਾਗਰਦੀ ਕਰਦੇ ਨੇ।
ਕੱਲ੍ਹ ਨੂੰ ਜੇ ਸਾਨੂੰ ਨਾ ਇਨਸਾਫ ਮਿਲਿਆ ਤਾਂ ਅਸੀਂ ਆਈਟੀਆਈ ਚੌਕ ਜਾਮ ਕਰਾਂਗੇ, ਚਾਹੇ ਪ੍ਰਸ਼ਾਸਨ ਸਾਡੇ ਗੋਲੀ ਮਾਰ ਦੇਵੇ, ਅਸੀਂ ਚਾਹੇ 50 ਆ ਚਾਹੇ 100 ਆ, ਅਸੀਂ ਉੱਥੇ ਬੈਠਾਂਗੇ।